ਇਸ ਵੇਲੇ ਦੀ ਵੱਡੀ ਖਬਰ, ਝਾਕੀ ਮਾਮਲੇ ਉੱਤੇ ਪੰਜਾਬ ਦੇ CM ਮਾਨ ਹੋਰਾਂ ਨੇ ਮੁੜ ਪੰਜਾਬ ਦੇ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਹੋਰਾਂ ਉੱਤੇ ਵੱਡਾ ਵਾਰ ਕੀਤਾ ਹੈ। ਅੱਜ ਫਿਰ ਪੰਜਾਬ ਦੇ CM ਨੇ ਝਾਕੀ ਵਾਲੇ ਮਸਲੇ ਉੱਤੇ ਦੂਜਾ ਵੱਡਾ ਬਿਆਨ ਦਿੱਤਾ। ਸਭ ਤੋਂ ਪਹਿਲਾਂ ਉਹਨਾਂ ਨੇ ਵੱਡਾ ਬਿਆਨ ਦਿੱਤਾ ਸੀ ਕਿ ਸੁਨੀਲ ਜਾਖੜ ਇਹ ਸਾਬਤ ਕਰ ਦੇਣ ਕਿ ਝਾਕੀਆਂ ਜਿਹੜੀਆਂ ਮਾਡਲ ਦੇ ਰੂਪ ਵਿੱਚ ਭੇਜੀਆਂ ਜਾਣੀਆਂ ਸੀ, ਉਸ ਉੱਤੇ ਕੇਜਰੀਵਾਲ ਜਾਂ ਫਿਰ ਭਗਵੰਤ ਮਾਨ ਦੀ ਤਸਵੀਰ ਲੱਗੀ ਹੋਈ ਸੀ, ਤਾਂ ਉਹ ਸਿਆਸਤ ਛੱਡ ਦੇਣਗੇ। ਉਸ ਚੈਲੰਜ ਤੋਂ ਬਾਅਦ ਅੱਜ CM ਭਗਵੰਤ ਮਾਨ ਹੋਰਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਸੁਨੀਲ ਜਾਖੜ ਕਿਹੜੇ ਮੂੰਹ ਦੇ ਨਾਲ ਹੁਣ ਪੰਜਾਬੀਆਂ ਦਾ ਸਾਹਮਣਾ ਕਰਨਗੇ। ਹੁਣ ਤਾਂ ਰੱਖਿਆ ਮੰਤਰਾਲੇ ਨੇ ਵੀ ਸਪਸ਼ਟ ਕਰ ਦਿੱਤਾ, ਪੰਜਾਬੀ ਤੁਹਾਨੂੰ ਕਦੇ ਮਾਫ ਨਹੀਂ ਕਰਨਗੇ। CM ਮਾਨ ਹੋਰਾਂ ਦੇ ਵੱਲੋਂ ਸੁਨੀਲ ਜਾਖੜ ਹੋਰਾਂ ਤੇ ਵੱਡਾ ਵਾਰ ਕੀਤਾ ਗਿਆ ਹੈ ਕਿ ਪੰਜਾਬੀ ਤੁਹਾਨੂੰ ਕਦੇ ਵੀ ਮਾਫ ਨਹੀਂ ਕਰਨਗੇ, ਰੱਖਿਆ ਮੰਤਰਾਲੇ ਨੇ ਵੀ ਸਪਸ਼ਟ ਕਰ ਦਿੱਤਾ। CM ਮਾਨ ਨੇ ਵੱਡਾ ਵਾਰ ਹੈ ਜਿਹੜਾ ਉਹ ਸੁਨੀਲ ਜਾਖੜ ਹੋਰਾਂ ਉੱਤੇ ਕੀਤਾ ਹੈ। CM ਮਾਨ ਨੇ ਕਿਹਾ ਕਿ ਤੁਸੀਂ ਪੰਜਾਬ ਨਾਲ ਖੜਨ ਦੀ ਬਜਾਏ ਮੇਰੇ ਤੇ ਤੁਸੀਂ ਝੂਠੇ ਇਲਜ਼ਾਮ ਲਗਾ ਰਹੇ ਹੋ। ਸੁਨੀਲ ਜਾਖੜ ਜੀ, ਹੁਣ ਕਿਹੜੇ ਮੂੰਹ ਦੇ ਨਾਲ ਪੰਜਾਬੀਆਂ ਦਾ ਸਾਹਮਣਾ ਕਰੋਗੇ? 26 ਜਨਵਰੀ ਝਾਂਕੀਆਂ ਦੇ ਮਾਮਲੇ ਦੇ ਵਿੱਚ ਤੁਸੀਂ ਭਾਜਪਾ ਦੇ ਕਹਿਣ ਉੱਤੇ ਪੰਜਾਬ ਦੇ ਪੱਖ ਵਿੱਚ ਖੜਨ ਦੀ ਬਜਾਏ ਅਰਵਿੰਦ ਕੇਜਰੀਵਾਲ ਅਤੇ ਮੇਰੇ ਉੱਤੇ ਝੂਠੇ ਅਤੇ ਬੇਤੁਕੇ ਇਲਜ਼ਾਮ ਲਗਾਏ। ਹੁਣ ਤਾਂ ਰੱਖਿਆ ਮੰਤਰਾਲੇ ਨੇ ਵੀ ਸਪਸ਼ਟ ਕਰ ਦਿੱਤਾ, ਪੰਜਾਬੀ ਤੁਹਾਨੂੰ ਕਦੇ ਵੀ ਮਾਫ ਨਹੀਂ ਕਰਨਗੇ। ਤਾਂ ਸਭ ਤੋਂ ਵੱਡਾ ਬਿਆਨ ਸੀ ਜਿਹੜਾ ਦਿੱਤਾ ਗਿਆ ਸੀ CM ਮਾਨ ਹੋਰਾਂ ਦੇ ਵੱਲੋਂ ਕਿ ਜਾਖੜ ਸਾਹਿਬ ਸਾਬਤ ਕਰ ਦੇਣ ਕਿ ਜਿਹੜੀਆਂ ਮਾਡਲ ਦੇ ਰੂਪ ਵਿੱਚ ਝਾਂਕੀਆਂ ਭੇਜੀਆਂ ਜਾਣੀਆਂ ਸੀ 26 ਜਨਵਰੀ ਦੇ ਲਈ, ਤਾਂ ਉਸ ਦੇ ਵਿੱਚ ਕੇਜਰੀਵਾਲ ਜਾਂ ਫਿਰ ਭਗਵੰਤ ਮਾਨ ਦੀ ਤਸਵੀਰ ਲੱਗੀ ਹੋਈ ਸੀ, ਤਾਂ ਉਹ ਸਿਆਸਤ ਛੱਡ ਦੇਣਗੇ। ਉਸ ਚੈਲੰਜ ਤੋਂ ਬਾਅਦ ਹੁਣ CM ਮਾਨ ਹੋਰਾਂ ਦੇ ਵੱਲੋਂ tweet ਕੀਤਾ ਗਿਆ ਹੈ ਤੇ ਲਿਖਿਆ ਹੈ ਕਿ ਕਿਹੜੇ ਮੂੰਹ ਦੇ ਨਾਲ ਹੁਣ ਜਾਖੜ ਜੀ ਪੰਜਾਬੀਆਂ ਦਾ ਸਾਹਮਣਾ ਕਰੋਗੇ? 26 ਜਨਵਰੀ ਦੇ ਝਾਕੀਆਂ ਦੇ ਮਾਮਲੇ ਦੇ ਵਿੱਚ ਤੁਸੀਂ ਭਾਜਪਾ ਦੇ ਕਹਿਣ ਉੱਤੇ ਪੰਜਾਬ ਦੇ ਪੱਖ ਵਿੱਚ ਖੜਨ ਦੀ ਬਜਾਏ ਮੇਰੇ ਤੇ ਤੇ ਅਰਵਿੰਦ ਕੇਜਰੀਵਾਲ ਉੱਤੇ ਝੂਠੇ ਇਲਜ਼ਾਮ ਲਗਾਏ। ਤਾਂ ਇਸ ਕਿਸਮ ਦਾ tweet ਹੈ ਜਿਹੜਾ ਉਹ CM ਮਾਨ ਹੋਰਾਂ ਦੇ ਵੱਲੋਂ ਕੀਤਾ ਗਿਆ ਹੈ। 26 ਜਨਵਰੀ ਦੇ ਝਾਂਕੀ ਦੇ ਮਾਮਲੇ ਨੂੰ ਲੈ ਕੇ CM ਮਾਨ ਨੇ ਸਵਾਲ ਖੜੇ ਕੀਤੇ ਨੇ ਕਿ ਕੇਂਦਰ ਦੇ ਵੱਲੋਂ ਪੰਜਾਬ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ ਝਾਂਕੀ ਮਾਮਲੇ ਦੇ ਵਿੱਚ। ਤਾਂ ਅੱਜ CM ਮਾਨ ਹੋਰਾਂ ਨੇ ਮੁੜ ਪੰਜਾਬ ਦੇ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਹੋਰਾਂ ਉੱਤੇ ਤੰਜ ਕੱਸਿਆ ਹੈ ਕਿ ਸੁਨੀਲ ਜਾਖੜ ਜੀ, ਹੁਣ ਕਿਹੜੇ ਮੂੰਹ ਦੇ ਨਾਲ ਪੰਜਾਬੀਆਂ ਦਾ ਸਾਹਮਣਾ ਕਰੋਗੇ? ਹੁਣ ਤਾਂ ਰੱਖਿਆ ਮੰਤਰਾਲੇ ਨੇ ਵੀ ਸਪਸ਼ਟ ਕਰ ਦਿੱਤਾ, ਪੰਜਾਬੀ ਤੁਹਾਨੂੰ ਕਦੇ ਮਾਫ ਨਹੀਂ ਕਰਨਗੇ। Bureau report, Disha update news ਦੇ ਨਾਲ ਧੰਨਵਾਦ। ਇਸ ਵੇਲੇ ਦੀ ਵੱਡੀ ਖਬਰ, ਝਾਕੀ ਮਾਮਲੇ ਉੱਤੇ ਪੰਜਾਬ ਦੇ CM ਮਾਨ ਹੋਰਾਂ ਨੇ ਮੁੜ ਪੰਜਾਬ ਦੇ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਹੋਰਾਂ ਉੱਤੇ ਵੱਡਾ ਵਾਰ ਕੀਤਾ ਹੈ। ਅੱਜ ਫਿਰ ਪੰਜਾਬ ਦੇ CM ਨੇ ਝਾਕੀ ਵਾਲੇ ਮਸਲੇ ਉੱਤੇ ਦੂਜਾ ਵੱਡਾ ਬਿਆਨ ਦਿੱਤਾ। ਸਭ ਤੋਂ ਪਹਿਲਾਂ ਉਹਨਾਂ ਨੇ ਵੱਡਾ ਬਿਆਨ ਦਿੱਤਾ ਸੀ ਕਿ ਸੁਨੀਲ ਜਾਖੜ ਇਹ ਸਾਬਤ ਕਰ ਦੇਣ ਕਿ ਝਾਕੀਆਂ ਜਿਹੜੀਆਂ ਮਾਡਲ ਦੇ ਰੂਪ ਵਿੱਚ ਭੇਜੀਆਂ ਜਾਣੀਆਂ ਸੀ, ਉਸ ਉੱਤੇ ਕੇਜਰੀਵਾਲ ਜਾਂ ਫਿਰ ਭਗਵੰਤ ਮਾਨ ਦੀ ਤਸਵੀਰ ਲੱਗੀ ਹੋਈ ਸੀ, ਤਾਂ ਉਹ ਸਿਆਸਤ ਛੱਡ ਦੇਣਗੇ। ਉਸ ਚੈਲੰਜ ਤੋਂ ਬਾਅਦ ਅੱਜ CM ਭਗਵੰਤ ਮਾਨ ਹੋਰਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਸੁਨੀਲ ਜਾਖੜ ਕਿਹੜੇ ਮੂੰਹ ਦੇ ਨਾਲ ਹੁਣ ਪੰਜਾਬੀਆਂ ਦਾ ਸਾਹਮਣਾ ਕਰਨਗੇ।
ਹੁਣ ਤਾਂ ਰੱਖਿਆ ਮੰਤਰਾਲੇ ਨੇ ਵੀ ਸਪਸ਼ਟ ਕਰ ਦਿੱਤਾ, ਪੰਜਾਬੀ ਤੁਹਾਨੂੰ ਕਦੇ ਮਾਫ ਨਹੀਂ ਕਰਨਗੇ। CM ਮਾਨ ਹੋਰਾਂ ਦੇ ਵੱਲੋਂ ਸੁਨੀਲ ਜਾਖੜ ਹੋਰਾਂ ਉੱਤੇ ਵੱਡਾ ਵਾਰ ਕੀਤਾ ਗਿਆ ਹੈ ਕਿ ਪੰਜਾਬੀ ਤੁਹਾਨੂੰ ਕਦੇ ਵੀ ਮਾਫ ਨਹੀਂ ਕਰਨਗੇ, ਰੱਖਿਆ ਮੰਤਰਾਲੇ ਨੇ ਵੀ ਸਪਸ਼ਟ ਕਰ ਦਿੱਤਾ। CM ਮਾਨ ਨੇ ਵੱਡਾ ਵਾਰ ਹੈ ਜਿਹੜਾ ਉਹ ਸੁਨੀਲ ਜਾਖੜ ਹੋਰਾਂ ਉੱਤੇ ਕੀਤਾ ਹੈ। CM ਮਾਨ ਨੇ ਕਿਹਾ ਕਿ ਤੁਸੀਂ ਪੰਜਾਬ ਨਾਲ ਖੜਨ ਦੀ ਬਜਾਏ ਮੇਰੇ ਤੇ ਤੁਸੀਂ ਝੂਠੇ ਇਲਜ਼ਾਮ ਲਗਾ ਰਹੇ ਹੋ। ਸੁਨੀਲ ਜਾਖੜ ਜੀ, ਹੁਣ ਕਿਹੜੇ ਮੂੰਹ ਦੇ ਨਾਲ ਪੰਜਾਬੀਆਂ ਦਾ ਸਾਹਮਣਾ ਕਰੋਗੇ? 26 ਜਨਵਰੀ ਝਾਂਕੀਆਂ ਦੇ ਮਾਮਲੇ ਦੇ ਵਿੱਚ ਤੁਸੀਂ ਭਾਜਪਾ ਦੇ ਕਹਿਣ ਉੱਤੇ ਪੰਜਾਬ ਦੇ ਪੱਖ ਵਿੱਚ ਖੜਨ ਦੀ ਬਜਾਏ ਅਰਵਿੰਦ ਕੇਜਰੀਵਾਲ ਅਤੇ ਮੇਰੇ ਉੱਤੇ ਝੂਠੇ ਅਤੇ ਬੇਤੁਕੇ ਇਲਜ਼ਾਮ ਲਗਾਏ। ਹੁਣ ਤਾਂ ਰੱਖਿਆ ਮੰਤਰਾਲੇ ਨੇ ਵੀ ਸਪਸ਼ਟ ਕਰ ਦਿੱਤਾ, ਪੰਜਾਬੀ ਤੁਹਾਨੂੰ ਕਦੇ ਵੀ ਮਾਫ ਨਹੀਂ ਕਰਨਗੇ। ਤਾਂ ਸਭ ਤੋਂ ਵੱਡਾ ਬਿਆਨ ਸੀ ਜਿਹੜਾ ਦਿੱਤਾ ਗਿਆ ਸੀ CM ਮਾਨ ਹੋਰਾਂ ਦੇ ਵੱਲੋਂ ਕਿ ਜਾਖੜ ਸਾਹਿਬ ਸਾਬਤ ਕਰ ਦੇਣ ਕਿ ਜਿਹੜੀਆਂ ਮਾਡਲ ਦੇ ਰੂਪ ਵਿੱਚ ਝਾਂਕੀਆਂ ਭੇਜੀਆਂ ਜਾਣੀਆਂ ਸੀ 26 ਜਨਵਰੀ ਦੇ ਲਈ, ਤਾਂ ਉਸ ਦੇ ਵਿੱਚ ਕੇਜਰੀਵਾਲ ਜਾਂ ਫਿਰ ਭਗਵੰਤ ਮਾਨ ਦੀ ਤਸਵੀਰ ਲੱਗੀ ਹੋਈ ਸੀ, ਤਾਂ ਉਹ ਸਿਆਸਤ ਛੱਡ ਦੇਣਗੇ। ਉਸ ਚੈਲੰਜ ਤੋਂ ਬਾਅਦ ਹੁਣ CM ਮਾਨ ਹੋਰਾਂ ਦੇ ਵੱਲੋਂ tweet ਕੀਤਾ ਗਿਆ ਹੈ ਤੇ ਲਿਖਿਆ ਹੈ ਕਿ ਕਿਹੜੇ ਮੂੰਹ ਦੇ ਨਾਲ ਹੁਣ ਜਾਖੜ ਜੀ ਪੰਜਾਬੀਆਂ ਦਾ ਸਾਹਮਣਾ ਕਰੋਗੇ? 26 ਜਨਵਰੀ ਦੇ ਝਾਕੀਆਂ ਦੇ ਮਾਮਲੇ ਦੇ ਵਿੱਚ ਤੁਸੀਂ ਭਾਜਪਾ ਦੇ ਕਹਿਣ ਉੱਤੇ ਪੰਜਾਬ ਦੇ ਪੱਖ ਵਿੱਚ ਖੜਨ ਦੀ ਬਜਾਏ ਮੇਰੇ ਤੇ ਤੇ ਅਰਵਿੰਦ ਕੇਜਰੀਵਾਲ ਉੱਤੇ ਝੂਠੇ ਇਲਜ਼ਾਮ ਲਗਾਏ। ਤਾਂ ਇਸ ਕਿਸਮ ਦਾ tweet ਹੈ ਜਿਹੜਾ ਉਹ CM ਮਾਨ ਹੋਰਾਂ ਦੇ ਵੱਲੋਂ ਕੀਤਾ ਗਿਆ ਹੈ। 26 ਜਨਵਰੀ ਦੇ ਝਾਂਕੀ ਦੇ ਮਾਮਲੇ ਨੂੰ ਲੈ ਕੇ CM ਮਾਨ ਨੇ ਸਵਾਲ ਖੜੇ ਕੀਤੇ ਨੇ ਕਿ ਕੇਂਦਰ ਦੇ ਵੱਲੋਂ ਪੰਜਾਬ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ ਝਾਂਕੀ ਮਾਮਲੇ ਦੇ ਵਿੱਚ। ਤਾਂ ਅੱਜ CM ਮਾਨ ਹੋਰਾਂ ਨੇ ਮੁੜ ਪੰਜਾਬ ਦੇ BJP ਪ੍ਰਧਾਨ ਸੁਨੀਲ ਜਾਖੜ ਹੋਰਾਂ ਉੱਤੇ ਤੰਜ ਕੱਸਿਆ ਹੈ ਕਿ ਸੁਨੀਲ ਜਾਖੜ ਜੀ, ਹੁਣ ਕਿਹੜੇ ਮੂੰਹ ਦੇ ਨਾਲ ਪੰਜਾਬੀਆਂ ਦਾ ਸਾਹਮਣਾ ਕਰੋਗੇ? ਹੁਣ ਤਾਂ ਰੱਖਿਆ ਮੰਤਰਾਲੇ ਨੇ ਵੀ ਸਪਸ਼ਟ ਕਰ ਦਿੱਤਾ, ਪੰਜਾਬੀ ਤੁਹਾਨੂੰ ਕਦੇ ਮਾਫ ਨਹੀਂ ਕਰਨਗੇ। Bureau report, Disha update news ਦੇ ਨਾਲ ਧੰਨਵਾਦ।